ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਜਿਹੜੇ ਅਦਾਕਾਰ, ਸੰਗੀਤਕਾਰ, ਪੰਜਾਬੀ ਇੰਡਸਟਰੀ ਦੇ ਵੱਡੇ ਤੇ ਵੱਡੇ ਜਿਹੜੇ ਗਿੱਪੀ ਗਰੇਵਾਲ ਵਰਗੇ ਲਾ ਲਓ ਹਨਾ, ਚੋਣ ਪ੍ਰਚਾਰ ਵਿੱਚ ਜਾ ਰਹੇ ਨੇ। ਦੂਜੇ ਪਾਸੇ ਪੰਥਕ ਸੀਟ ਦੀ ਗੱਲ ਕੀਤੀ ਜਾਵੇ, ਅੰਮ੍ਰਿਤਪਾਲ ਖੜਾ ਹੈ ਹਨਾ।
ਕਿਤੇ ਨਾ ਕਿਤੇ ਜਿਹੜੇ ਲੋਕ ਇਹ ਗੱਲਾਂ ਚੱਕ ਰਹੇ ਨੇ, ਆਵਾਜ਼ ਚੱਕ ਰਹੇ ਨੇ, ਸੱਚੇ ਨੇ, ਕਿਉਂਕਿ ਲੋਕਾਂ ਨੇ ਪਹਿਲਾਂ ਦੇਖ ਲਿਆ ਗੁਰਦਾਸਪੁਰ ਤੋਂ। ਲੋਕ ਸਿਆਣੇ ਹੋ ਚੁੱਕੇ ਨੇ, ਲੋਕਾਂ ਨੂੰ ਪਤਾ ਕਿ ਜੇਕਰ ਹੁਣ ਪਹਿਲਾਂ ਸਣੀ ਦਿਓਲ ਐਵੇਂ ਕਰ ਸਕਦਾ, ਹੁਣ ਮੁੜ ਕੇ ਲੋਕਾਂ ਨੂੰ ਵਿਸ਼ਵਾਸ ਕਰਨਾ, ਕਿਉਂਕਿ ਇਹ ਵੀ ਕਰਮਜੀਤ ਅਨਮੋਲ ਵੀ ਇੱਕ ਸਿੰਗਰ ਆ ਹਨਾ, ਅਦਾਕਾਰ ਆ, ਐਕਟਰ ਆ, ਕਿਤੇ ਨਾ ਕਿਤੇ ਇਹਨਾਂ ਨੇ ਆਪਣਾ ਕੰਮ ਜ਼ਰੂਰ ਕਰਨਾ। ਭਾਨਾ ਸਿੱਧੂ ਦਾ ਬਿਆਨ ਆਇਆ ਸੀਗਾ, ਹੁਣ ਉਹਨਾਂ ਦਾ ਕਹਿਣਾ ਸੀ ਕਿ ਹੁਣ ਜਿਵੇਂ ਕਿ Punjab ਦੇ ਕਈ ਮਸਲੇ ਨੇ ਹਨਾ, ਹੁਣ ਜਿਵੇਂ ਲੱਖਾ ਸਿਧਾਣਾ ਹੋ ਗਿਆ, ਅੰਮ੍ਰਿਤਪਾਲ ਹੋ ਗਿਆ, ਹੋਰ ਵੀ ਕਈ ਅਜਿਹੇ ਆਜ਼ਾਦ ਉਮੀਦਵਾਰ ਨੇ ਜਿਹੜੇ Punjab ਦੇ ਹੱਕਾਂ ਦੀ ਹਮੇਸ਼ਾ ਗੱਲ ਕਰਦੇ ਨੇ।
ਇਹ ਜਿਹੜੇ ਨਚਾਰ ਨੇਗੇ, ਜਿਹੜੇ ਇਹ ਭੰਡ ਨੇਗੇ, ਜਿੰਨੇ ਵੀ ਇਹ ਕਰਮਜੀਤ ਅਨਮੋਲ ਦਾ ਜਿਹੜਾ ਕਿ ਪ੍ਰਚਾਰ ਕਰਕੇ ਆਏ ਨੇਗੇ, ਇਹਨਾਂ ਦੇ ਛਿੱਤਰ ਫੇਰ ਰੇਟ ਕਰੋ।
ਮੋਹਾਲੀ ਮੋਰਚੇ 'ਚ ਬੈਠੇ ਨੇ ਬਾਬਾ ਜੀ ਦਾ ਇਹੀ ਕਹਿਣਾ ਕਿ ਜਿਹੜੇ ਪੰਜਾਬੀ ਜਿੰਨੇ ਵੀ ਕਲਾਕਾਰ ਨੇ, ਸਿੰਗਰ ਨੇ, ਜੇਕਰ ਉਹਨਾਂ ਦਾ ਨਾਮ ਅੱਜ ਬਣਿਆ Punjab ਕਰਕੇ ਹੀ ਬੈਠੇ ਨੇ। Punjab ਦੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ, ਪਿਆਰ ਦਿੱਤਾ ਉਹਨਾਂ ਨੂੰ ਫਿਲਮਾਂ ਦੇ ਵਿੱਚ, ਗਾਣਿਆਂ ਦੇ ਵਿੱਚ, ਵੀ ਜਿਨ੍ਹਾਂ ਸਿਰ ਤੋਂ ਉਹ ਖਾਂਦੇ ਨੇ ਅੱਜ ਉਹਨਾਂ ਦੀ ਸਪੋਰਟ ਨਹੀਂ ਕਰ ਰਹੇ।
ਕਿਉਂਕਿ ਜਦੋਂ ਆਪਾਂ ਚੋਣ ਕਮਿਸ਼ਨ, ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਜਾਂਦੇ ਹੋ ਨਾ, ਉਹਦੀ ਪ੍ਰਾਪਰਟੀ ਲਿਖੀ ਜਾਂਦੀ ਹੈ ਤੇ ਜ਼ਿਆਦਾਤਰ ਉਹ ਸਿਟੀਜ਼ਨ ਕਿਹਦਾ, ਉਹ ਕੈਨੇਡਾ ਦਾ ਸਿਟੀਜ਼ਨ ਆ। ਦਰੀਆਂ ਵਿਛਾਉਣ ਵਾਲੇ ਨੇ, ਆਮ ਆਦਮੀ ਪਾਰਟੀ ਦੇ ਵਰਕਰ ਲਾ ਲਓ, ਕਾਂਗਰਸ ਦੇ ਲਾ ਲਓ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਹੰਢਾਤੀ, ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਜਾਂਦੀਆਂ।
ਹਾਂ, ਜੇਕਰ ਚੱਲ ਕਰਮਜੀਤ ਅਨਮੋਲ ਨੂੰ ਚੁਣਦੇ ਨੇ ਹਨਾ, ਐਮਪੀ ਬਣਦੇ ਨੇ, ਹੁਣ ਕਰਮਜੀਤ ਅਨਮੋਲ ਦੀ ਜ਼ਿੰਮੇਵਾਰੀ ਹੋਊਗੀ ਉਹ ਲੋਕਾਂ ਦੇ ਜਿਹੜੇ ਸਵਾਲਾਂ 'ਤੇ ਸਾਰੇ ਦੇ ਖਰੇ ਉਤਰੇ, ਲੋਕਾਂ ਨਾਲ ਵਿਚਰੇ। Punjab ਦੇ ਵਿੱਚੋਂ ਜੇਕਰ ਕੋਈ ਸੀਟ ਦੀ ਅੱਜ ਦੇ ਸਮੇਂ 'ਤੇ ਗੱਲ ਹੋ ਰਹੀ ਆ ਤਾਂ ਉਹ ਖਡੂਰ ਸਾਹਿਬ ਦੀ ਆ। ਹਰੇਕ ਸੋਸ਼ਲ ਮੀਡੀਆ ਦੇ ਪੇਜ 'ਤੇ ਹਰੇਕ ਪਾਸੇ ਸਿਰਫ ਇੱਕੋ ਗੱਲ ਹੋ ਰਹੀ ਆ ਖਡੂਰ ਸਾਹਿਬ ਤੋਂ। ਲੱਖਾ ਸਿਧਾਣਾ, ਅੰਮ੍ਰਿਤਪਾਲ ਦੀ ਮਾਤਾ ਨੇ ਕੱਲ੍ਹ ਲੱਖਾ ਸਿਧਾਣਾ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ, ਉਹਦੇ ਨਾਮਜ਼ਦਗੀ ਪੱਤਰ ਭਰਾਏ ਨੇ।
ਤੇ ਦੇਖੋ ਜੇ ਯੋਗੀ ਆਦਿੱਤਿਆਨਾਥ ਚੋਲਾ ਪਾ ਕੇ 5 ਸਾਲ ਇੱਕ ਸੀਐਮ ਬਣ ਸਕਦਾ ਤਾਂ Punjab ਦਾ ਗੁਰਸਿੱਖ ਪਾਰਲੀਮੈਂਟ ਵਿੱਚ ਕਿਉਂ ਨਹੀਂ ਜਾ ਸਕਦਾ?
ਤਨ ਪਿੱਛੇ ਜੇ ਸਿਮਰਨਜੀਤ ਸਿੰਘ ਮਾਨ ਗਏ ਸੀ ਪਾਰਲੀਮੈਂਟ ਦੇ ਵਿੱਚ ਕਿਰਪਾਨ ਲੈ ਕੇ, ਉਹਨਾਂ ਜਿੱਦ ਕੀਤੀ ਸੀ ਕਿ ਮੈਂ ਕਿਰਪਾਨ ਲੈ ਕੇ ਹੀ ਅੰਦਰ ਐਂਟਰ ਕਰਾਂਗਾ। ਆਪਣੀ ਸ਼੍ਰੀ ਸਾਹਿਬ ਹੁੰਦੀ ਹੈ ਨਾ, ਆਪਾਂ ਉਹ ਲਿਆ, ਉਹ ਤਾਂ ਪਹਿਲਾਂ ਕਿਤੇ ਨਾ ਉਹ ਲਿਆ ਕੇ ਆਪਾਂ ਜਾ ਸਕਦੇ ਹਾਂ। ਕਈ ਵਾਰ ਆਪਾਂ ਨੂੰ ਪਹਿਲਾਂ ਜ਼ਿਆਦਾ ਏਅਰਪੋਰਟ 'ਤੇ ਰੋਕਣ ਲੱਗ ਗਏ ਸੀ, ਸ਼੍ਰੀ ਸਾਹਿਬ ਦੀ ਮਨਾਹੀ ਹੋ ਗਈ ਸੀ, ਪਰ ਕਿਤੇ ਨਾ ਕਿਤੇ ਉਹ ਪਰਮਿਸ਼ਨ ਹੁਣ ਮਿਲ ਗਈ।
Punjab ਦੇ ਵਿੱਚ ਚੋਣ ਅਖਾੜਾ ਬਿਲਕੁਲ ਭਖ ਚੁੱਕਿਆ ਤੇ ਸਾਰੇ ਜਿਹੜੇ ਵੱਡੇ ਉਮੀਦਵਾਰ ਨੇ ਚੋਣ ਮੈਦਾਨ ਵਿੱਚ ਉਤਰੇ ਹੋਏ ਨੇ, ਰੈਲੀਆਂ ਕਰ ਰਹੇ ਨੇ। ਗੱਲ ਕਰਦੇ ਹਾਂ ਕਰਮਜੀਤ ਅਨਮੋਲ ਦੀ, ਉਹਦੇ ਚੋਣ ਮੈਦਾਨ ਦੇ ਵਿੱਚ ਅਜਿਹਾ ਕੋਈ ਪੰਜਾਬੀ ਇੰਡਸਟਰੀ ਦਾ ਕਲਾਕਾਰ ਨਹੀਂ ਬਚਿਆ ਹੋਣਾ, ਕੋਈ ਟਾਵਾਂ ਟਾਵਾਂ ਬਚ ਗਿਆ ਜਿਹੜਾ ਉਹਦੇ ਚੋਣ ਪ੍ਰਚਾਰ 'ਚ ਪਹੁੰਚਿਆ ਨਾ ਹੋਵੇ। ਪਰ ਦੂਜੇ ਪਾਸੇ ਗੱਲ ਕਰਦੇ ਹਾਂ ਅੰਮ੍ਰਿਤਪਾਲ, ਸਿਮਰਜੀਤ ਸਿੰਘ ਮਾਨ ਦੀ, ਲੱਖਾ ਸਿਧਾਣਾ ਦੀ ਤੇ ਸਰਬਜੀਤ ਸਿੰਘ ਮੋਕੋ ਦੀ, ਜਿਹੜੇ ਸਰਦਾਰ ਬੇਅੰਤ ਸਿੰਘ ਦੇ ਸੁਪੁੱਤਰ ਨੇ, ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ, ਉਹਨਾਂ ਦੇ ਚੋਣ ਪ੍ਰਚਾਰ ਵਿੱਚ ਕੋਈ ਨਹੀਂ ਪਹੁੰਚਿਆ। ਇਹ ਕਿਉਂ ਨਹੀਂ ਪਹੁੰਚਿਆ, ਇਸ ਬਾਬਤ ਅਸੀਂ ਗੱਲਬਾਤ ਕਰਨੀ ਆ। ਪਹਿਲਾ ਤਾਂ ਸਵਾਲ ਇਹ ਹੈ ਕਿ ਅੰਮ੍ਰਿਤਪਾਲ ਆਜ਼ਾਦ ਉਮੀਦਵਾਰ ਖੜਾ ਹੈ, ਹਨਾ? ਬਹੁਤ ਲੋਕਾਂ ਦੇ ਸਵਾਲ ਹੋਣਗੇ ਕਿ ਉਹ ਸੰਵਿਧਾਨ ਨੂੰ ਨਹੀਂ ਮੰਨਦਾ, ਤੇ ਜਾਂ ਫਿਰ ਇਹ ਵੀ ਸਵਾਲ ਖੜਾ ਕੀਤਾ ਜਾਂਦਾ ਕਿ ਅੰਮ੍ਰਿਤਪਾਲ ਜਿਹੜਾ ਏ ਉਹ ਚੋਲਾ ਪਾ ਕੇ ਕਿਉਂ ਜਾਵੇਗਾ। ਪਹਿਲਾਂ ਮੈਂ ਲਖਵੀਰ ਸਿੰਘ ਬਹੁਤ ਬਹੁਤ ਸਵਾਗਤ ਕਰ ਲੈਂਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਤੁਹਾਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ।
ਪਹਿਲਾ ਸਵਾਲ ਇਹ ਆ ਕਿ ਸਾਰੇ ਲੋਕ ਪੁੱਛ ਰਹੇ ਨੇ ਕਿ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਜਿਹੜੇ ਅਦਾਕਾਰ, ਸੰਗੀਤਕਾਰ, ਪੰਜਾਬੀ ਇੰਡਸਟਰੀ ਦੇ ਵੱਡੇ ਤੇ ਵੱਡੇ ਜਿਹੜੇ ਗਿੱਪੀ ਗਰੇਵਾਲ ਵਰਗੇ ਲਾ ਲਓ, ਹਨਾ, ਚੋਣ ਪ੍ਰਚਾਰ ਵਿੱਚ ਜਾ ਰਹੇ ਨੇ। ਦੂਜੇ ਪਾਸੇ ਪੰਥਕ ਸੀਟ ਦੀ ਗੱਲ ਕੀਤੀ ਜਾਵੇ, ਅੰਮ੍ਰਿਤਪਾਲ ਖੜਾ ਹੈ, ਹਨਾ, ਤੇ ਉਹਦੇ ਤੇ ਬਹੁਤ ਜ਼ਿਆਦਾ ਸਵਾਲੀਆ ਨਿਸ਼ਾਨ ਖੜੇ ਕਰ ਰਹੇ ਨੇ ਜੀ, ਉਹ ਆਏ ਆ, ਉਹ ਆਏ ਆ। ਪਰ ਜਿਸ ਤਰੀਕੇ ਦੇ ਨਾਲ ਬਹੁਤ ਜਿਵੇਂ ਕਿ ਸਿਮਰਜੀਤ ਸਿੰਘ ਮਾਨ ਖੜੇ ਨੇ, ਹਨਾ, ਤੇ ਪਹਿਲਾਂ ਬੀਬੀ ਖਾਲੜਾ ਵੀ ਖੜੀ ਸੀਗੀ, ਉਹਨਾਂ ਦੇ ਵੇਲੇ ਇਹਨਾਂ ਨੂੰ ਕੋਈ ਚੇਤਾ ਨਹੀਂ ਆਇਆ ਜੀ ਅਸੀਂ ਜੀ ਇਹ ਕਰਦੇ ਹਾਂ, ਉਹ ਕਰਦੇ ਹਾਂ। ਭਾਵੇਂ ਕਿ ਕਰਮਜੀਤ ਅਨਮੋਲ ਇਨਸਾਨੀ ਦੇ ਤੌਰ ਤੇ ਜਿਹੋ ਜਿਹਾ ਮਰਜ਼ੀ ਹੈ, ਪਰ ਜਿਨ੍ਹਾਂ ਨੇ ਦੇਸ਼ ਦੇ ਲਈ, Punjab ਦੇ ਲਈ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਦੇ ਲਈ ਇਹਨਾਂ ਦਾ ਚੋਣ ਪ੍ਰਚਾਰ ਉਦੋਂ ਮੂੰਹ ਬੰਦ ਹੋ ਜਾਂਦੇ ਨੇ, ਉਦੋਂ ਇਹਨਾਂ ਦੇ ਪੈਰ ਵੀ ਠੰਡੇ ਹੋ ਜਾਂਦੇ ਨੇ।
ਸਨ ਕਿਤੇ ਨਾ ਕਿਤੇ ਜਿਹੜੇ ਲੋਕ ਇਹ ਗੱਲਾਂ ਚੱਕ ਰਹੇ ਨੇ, ਆਵਾਜ਼ ਚੱਕ ਰਹੇ ਨੇ, ਸੱਚੇ ਨੇ, ਕਿਉਂਕਿ ਲੋਕਾਂ ਨੇ ਪਹਿਲਾਂ ਦੇਖ ਲਿਆ ਗੁਰਦਾਸਪੁਰ ਤੋਂ ਸਨੀ ਦਿਓਲ ਨੂੰ, ਹੈ ਨਾ। ਸਨੀ ਦਿਓਲ ਜਿੱਥੇ ਲੋਕਾਂ ਨੇ ਪੰਜਾਬੀ ਦੇ ਜਿਹੜੇ ਫਿਲਮਾਂ ਕੀਤੀਆਂ ਨੇ, ਬਹੁਤ ਜ਼ਿਆਦਾ ਦਿੱਤਾ ਪਿਆਰ, ਹੈ ਨਾ, ਪਰ ਕਿਤੇ ਨਾ ਕਿਤੇ ਜਦੋਂ ਗੁਰਦਾਸਪੁਰ ਤੋਂ MP ਬਣਦਾ, ਮੁੜ ਕੇ ਕਦੇ ਨਹੀਂ ਮੈਨੂੰ ਲੱਗਦਾ ਉੱਥੇ ਆਇਆ ਹੋਣਾ ਨਾ। ਕਿਤੇ ਨਾ ਕਿਤੇ ਲੋਕਾਂ ਨੂੰ ਹੁਣ ਤਾਂ ਬੇਸ਼ੱਕ ਅੱਜ ਦੇ ਘੜੀ 'ਚ ਚੋਣ ਪ੍ਰਚਾਰ ਹੋ ਰਿਹਾ ਕਰਮਜੀਤ ਅਨਮੋਲ ਦਾ, ਦੇਵ ਖਰੋੜ, ਬਿੰਨੂ ਢਿੱਲੋਂ, ਹੋਰ ਕਈ ਨਾਮੀ ਸਿੰਗਰ, ਗਿੱਪੀ ਗਰੇਵਾਲ ਨਾ, ਇਹਦੇ ਹੱਕ 'ਚ ਚੋਣ ਪ੍ਰਚਾਰ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਤਾਂ ਹੁਣ ਲੋਕ ਸਿਆਣੇ ਨੇ, ਲੋਕ ਸਿਆਣੇ ਹੋ ਚੁੱਕੇ ਨੇ। ਲੋਕਾਂ ਨੂੰ ਪਤਾ ਕਿ ਜੇਕਰ ਹੁਣ ਪਹਿਲਾਂ ਸਨੀ ਦਿਓਲ ਐਵੇਂ ਕਰ ਸਕਦਾ, ਹੁਣ ਮੁੜ ਕੇ ਲੋਕਾਂ ਨੂੰ ਵਿਸ਼ਵਾਸ ਕਰਨਾ, ਕਿਉਂਕਿ ਇਹ ਵੀ ਕਰਮਜੀਤ ਅਨਮੋਲ ਵੀ ਇੱਕ ਸਿੰਗਰ ਆ, ਹੈ ਨਾ, ਅਦਾਕਾਰ ਆ, ਐਕਟਰ ਆ, ਕਿਤੇ ਨਾ ਕਿਤੇ ਇਹਨਾਂ ਨੇ ਆਪਣਾ ਕੰਮ ਜ਼ਰੂਰ ਕਰਨਾ। ਜਾਂ ਤਾਂ ਇਹ ਵੀ ਉਹ ਛੱਡ ਨਹੀਂ ਸਕਦੇ ਨਾ ਫਿਲਮ ਲਾਈਨ ਜਿਹੜੀ ਉਹਨਾਂ ਦੀ ਹੈਗੀ ਆ, ਕਿਉਂਕਿ ਉਹਨਾਂ 'ਚ ਕੰਮ ਕਰਨਾ, ਕਿਤੇ ਨਾ ਕਿਤੇ ਲੋਕ ਸੋਚ ਸਮਝ ਕੇ ਧਿਆਨ ਦੇ ਨਾਲ ਵੋਟ ਪਾਉਣਗੇ। ਪਰ ਕਿਤੇ ਨਾ ਕਿਤੇ ਇੱਕ ਚੀਜ਼ ਹੋਰ ਆ, ਜੇਕਰ ਗੱਲ ਕੀਤੀ ਜਾਵੇ ਪ੍ਰਚਾਰ ਦੀ, ਹੁਣ ਜਿਵੇਂ ਕਿ ਕੱਲ੍ਹ ਭਾਨਾ ਸਿੱਧੂ ਦਾ ਬਿਆਨ ਆਇਆ ਸੀਗਾ, ਹੁਣ ਉਹਨਾਂ ਦਾ ਕਹਿਣਾ ਸੀ ਕਿ ਹੁਣ ਜਿਵੇਂ ਕਿ Punjab ਦੇ ਕਈ ਮਸਲੇ ਨੇ ਹੈ ਨਾ, ਹੁਣ ਜਿਵੇਂ ਲੱਖਾ ਸਿਧਾਣਾ ਹੋ ਗਿਆ, ਅੰਮ੍ਰਿਤਪਾਲ ਹੋ ਗਿਆ, ਹੋਰ ਵੀ ਕਈ ਅਜਿਹੀਆਂ ਆਜ਼ਾਦ ਉਮੀਦਵਾਰ ਨੇ ਜਿਹੜੇ Punjab ਦੇ ਹੱਕਾਂ ਦੀ ਹਮੇਸ਼ਾ ਗੱਲ ਕਰਦੇ ਨੇ, ਵੀ ਉਹਨਾਂ ਦੇ ਹੱਕ ਦੇ ਵਿੱਚ ਕੋਈ ਸਿੰਗਰ ਕਲਾਕਾਰ ਕਿਉਂ ਨਹੀਂ ਆ ਰਿਹਾ, ਵੀ ਇਕੱਲਾ ਕਰਮਜੀਤ ਅਨਮੋਲ ਦੀ ਸੀਟ ਦੇ ਉੱਤੇ ਕਿਉਂ ਜ਼ੋਰ ਦਿੱਤਾ ਜਾ ਰਿਹਾ?
ਜ਼ੋਰ ਦਿੱਤਾ
ਕਿਤੇ ਨਾ ਕਿਤੇ ਸਵਾਲ ਬਣਦੇ ਵੀ ਨੇ। ਅੱਜ ਬਾਬਾ ਰਾਜਾ ਰਾਜ ਸਿੰਘ ਦਾ ਵੀ ਬਿਆਨ ਆਇਆ, ਨਿਹੰਗ ਸਿੰਘ ਦਾ ਨਾ, ਅਤੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਕਾਫੀ ਟਾਈਮ ਤੋਂ ਮੋਹਾਲੀ ਮੋਰਚੇ 'ਚ ਬੈਠੇ ਨੇ। ਬਾਬਾ ਜੀ ਦਾ ਇਹੀ ਕਹਿਣਾ ਕਿ ਜਿਹੜੇ ਪੰਜਾਬੀ ਜਿੰਨੇ ਵੀ ਕਲਾਕਾਰ ਨੇ, ਸਿੰਗਰ ਨੇ, ਜੇਕਰ ਉਹਨਾਂ ਨੂੰ ਉਹਨਾਂ ਦਾ ਨਾਮ ਅੱਜ ਬਣਿਆ Punjab ਕਰਕੇ ਹੀ ਬੈਠੇ ਨੇ। Punjab ਦੇ ਲੋਕ ਉਹਨਾਂ ਨੂੰ ਪਿਆਰ ਕਰਦੇ ਨੇ, ਪਿਆਰ ਦਿੱਤਾ ਉਹਨਾਂ ਨੂੰ ਫਿਲਮਾਂ ਦੇ ਵਿੱਚ, ਗਾਣਿਆਂ ਦੇ ਵਿੱਚ, ਵੀ ਜਿਨ੍ਹਾਂ ਸਿਰ ਤੋਂ ਉਹ ਖਾਂਦੇ ਨੇ ਅੱਜ ਉਹਨਾਂ ਦੀ ਸਪੋਰਟ ਨਹੀਂ ਕਰ ਰਹੇ, ਸਹੀ ਨਹੀਂ? ਹਾਲਾਂਕਿ ਸਹੀ ਗੱਲ ਆ ਕਿ ਯਾਰੀ ਦੋਸਤੀ ਆਪਣੀ ਜਗ੍ਹਾ 'ਤੇ ਆ, ਪਰ ਕਿਤੇ ਨਾ ਕਿਤੇ ਇਸ ਟਾਈਮ ਕਰਮਜੀਤ ਅਨਮੋਲ ਜੇਕਰ ਉਹ ਇੱਕ ਤਰ੍ਹਾਂ ਦਾ ਨੁਮਾਇੰਦਾ ਜਿੱਤਦਾ ਤਾਂ ਉਹ ਪੂਰੇ ਫਰੀਦਕੋਟ ਜ਼ਿਲ੍ਹੇ ਦਾ ਹੋਊਗਾ, ਪੂਰੇ ਫਰੀਦ ਹਲਕੇ ਦਾ ਨਾ।
ਇੱਥੇ ਵੀ ਇੱਕ ਗੱਲ ਲਖਵੀਰ ਸਿੰਘ ਇਹ ਕਹਿਣੀ ਚਾਹੁੰਦਾ, ਕਰਮਜੀਤ ਅਨਮੋਲ ਦਾ ਨਾ ਤਾਂ Punjab ਦੇ ਕਿਸੇ ਬੈਂਕ ਖਾਤੇ ਦੇ ਵਿੱਚ ਉਹਦਾ ਖਾਤਾ ਹੋਣਾ, ਕਿਉਂਕਿ ਜਦੋਂ ਆਪਾਂ ਚੋਣ ਕਮਿਸ਼ਨ, ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਜਾਂਦੇ ਹੋ ਨਾ, ਉਹਦੀ ਪ੍ਰਾਪਰਟੀ ਲਿਖੀ ਜਾਂਦੀ ਹੈ ਤੇ ਜ਼ਿਆਦਾਤਰ ਉਹ ਸਿਟੀਜ਼ਨ ਕਿਹਦਾ, ਉਹ ਕੈਨੇਡਾ ਦਾ ਸਿਟੀਜ਼ਨ ਆ। ਤੇ ਵੱਡੀ ਗੱਲ ਇਹ ਵੀ ਆ ਕਿ ਇੱਥੇ ਦੇਵਮਾਨ ਦੀ ਵੀ ਮੈਂ ਗੱਲ ਕਰਨੀ ਚਾਹੁੰਦਾ, ਦੇਵਮਾਨ ਵੀ ਕੈਨੇਡਾ ਦਾ ਸਿਟੀਜ਼ਨ ਆ। ਹਿੰਦੁਸਤਾਨ ਦੀ ਸਰਕਾਰ ਨੂੰ ਇਹ ਚਾਹੀਦਾ ਕਿ ਜਿਹੜੇ ਵਿਦੇਸ਼ ਦੇ ਵਿੱਚ, ਕੈਨੇਡਾ, ਅਮਰੀਕਾ, ਵੱਡੇ ਮੁਲਕਾਂ ਦੇ ਵਿੱਚ ਉੱਥੇ ਦੀ ਸਿਟੀਜ਼ਨ ਲੈ ਕੇ ਬੈਠੇ ਨੇ, ਉਹ Punjab ਦੇ ਵਿੱਚ ਚੋਣਾਂ ਲੜਦੇ ਨੇ। ਇੱਥੇ ਦੇ ਜਿਹੜੇ ਦਰੀਆਂ ਵਿਛਾਉਣ ਵਾਲੇ ਨੇ, ਆਮ ਆਦਮੀ ਪਾਰਟੀ ਦੇ ਵਰਕਰ ਲਾ ਲਓ, ਕਾਂਗਰਸ ਦੇ ਲਾ ਲਓ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਹੰਢਾਤੀ, ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਜਾਂਦੀਆਂ। ਦਲ ਬਦਲੂਆਂ ਦੀ ਗੱਲ ਆ ਜਾਂਦੀ ਹੈ ਤਾਂ ਉਹ ਆ ਗਿਆ ਜੀ, ਉਹਦਾ ਬਹੁਤ ਬੋਲਬਾਲਾ, ਉਹਨੂੰ ਟਿਕਟ ਦੇ ਦਿੱਤੀ ਜਾਂਦੀ ਹੈ। ਕਰਮਜੀਤ ਅਨਮੋਲ ਦੇ ਨਾਲ ਸਾਡਾ ਕੋਈ ਨਿੱਜੀ ਮਸਲਾ ਨਹੀਂ, ਸਾਡਾ ਕੋਈ ਵੈਰ ਨਹੀਂ, ਪਰ ਰੀਜ਼ਨ ਇਹ ਆ ਕਿ ਕਰਮਜੀਤ ਅਨਮੋਲ ਤਾਂ Punjab ਦੀ ਭਾਵੇਂ ਨਾਗਰਿਕਤਾ ਹੈ ਪਰ ਸਿਟੀਜ਼ਨ ਉਹ ਉੱਥੇ ਦਾ। ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਤੁਹਾਡੇ ਤੇ ਇਹ ਗੱਲ ਆ, ਕਹਿੰਦਾ ਉੱਥੇ ਕਿਹੜਾ ਮੈਂ ਸਦਾ ਬੈਠਾ ਰਹਿਣਾ ਤੇ ਮੈਂ ਕਿਹੜਾ ਭੱਜਣ ਲੱਗਿਆ। ਅਜਿਹੇ ਸਵਾਲਾਂ ਦੇ ਜਦੋਂ ਜਵਾਬ ਦਿੱਤੇ ਤਾਂ ਕਿਤੇ ਨਾ ਕਿਤੇ ਲੋਕ ਹੁਣ ਇੰਟਰਨੈਟ ਤੇ ਵਿਰੋਧ ਕਰ ਰਹੇ ਨੇ।
ਸਾਰਾ ਅੱਜ ਕੱਲ੍ਹ ਦੱਸਿਆ ਹੈਗਾ, ਲੋਕ ਸਿਆਣੇ ਨੇ, ਹੁਣ ਲੋਕ ਸੋਚ ਸਮਝ ਕੇ ਚੁਣਨਗੇ, ਸਹੀ ਨਹੀਂ? ਹਾਂ, ਜੇਕਰ ਚੱਲ ਕਰਮਜੀਤ ਅਨਮੋਲ ਨੂੰ ਚੁਣਦੇ ਨੇ ਹੈ ਨਾ, MP ਬਣਦੇ ਨੇ, ਹੁਣ ਕਰਮਜੀਤ ਅਨਮੋਲ ਦੀ ਜ਼ਿੰਮੇਵਾਰੀ ਹੋਊਗੀ ਉਹ ਲੋਕਾਂ ਦੇ ਜਿਹੜੇ ਸਵਾਲਾਂ 'ਤੇ ਸਾਰੇ ਦੇ ਖਰੇ ਉਤਰੇ, ਲੋਕਾਂ ਨਾਲ ਵਿਚਰੇ। ਹਾਂ, ਜੇਕਰ ਉਹ ਵਿਚਰਦਾ ਨਹੀਂ ਹੈ ਨਾ, ਫਿਰ ਚਲੋ ਉਹਨਾਂ ਦੀ ਫੇਰ ਤਾਂ ਫੇਰ ਬਣਦਾ ਵੀ ਆ ਹੈ ਨਾ, ਫਿਰ ਲੋਕ ਸਵਾਲ ਕਰਨ ਨੂੰ ਬੈਠੇ ਨੇ। ਫਿਰ ਗਿੱਪੀ ਗਰੇਵਾਲ ਜਿਹੜੇ ਅੱਜ ਪ੍ਰਚਾਰ ਕਰ ਰਹੇ ਨੇ, ਉਹ ਕੀ ਮੂੰਹ ਲੈ ਕੇ ਫਿਲਮਾਂ 'ਚ ਆਉਣਗੇ ਜਾਂ ਲੋਕਾਂ ਸਾਹਮਣੇ ਕੀ ਚੀਜ਼ ਦਿਖਾਉਣਗੇ? ਕਿਉਂਕਿ ਜੇਕਰ ਅੱਜ ਉਹ ਵੀ ਉਹਨਾਂ ਦਾ ਪ੍ਰਚਾਰ ਕਰਦੇ ਨੇ ਨਾ, ਕਿਤੇ ਨਾ ਕਿਤੇ ਉਹ ਲੱਗੇ ਹੋਏ ਨੇ ਪ੍ਰਚਾਰ ਕਰਨ, ਪਰ ਜੇਕਰ ਕਰਮਜੀਤ ਅਨਮੋਲ ਉਹ ਚੀਜ਼ਾਂ 'ਤੇ ਖਰਾ ਨਹੀਂ ਉਤਰਦਾ ਤਾਂ ਕਿਤੇ ਨਾ ਕਿਤੇ ਇਹਦਾ ਖਮਿਆਜਾ ਸਾਰਿਆਂ ਨੂੰ ਭੁਗਤਣਾ ਪਊਗਾ, ਸਹੀ ਨਹੀਂ? ਜਿਵੇਂ ਕਿ ਹੁਣ ਉਹਦਾ ਹੁਣ ਸਨੀ ਦਿਓਲ ਆ, ਹੁਣ ਉਹ ਸਨੀ ਦਿਓਲ ਦਾ ਪਹਿਲਾਂ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਿਲਕੁਲ ਵੜਿਆ ਨਹੀਂ ਹੈ ਨਾ, ਇਸ ਵਾਰ ਟਿਕਟ ਕੱਟਤੀ ਉਹਦੀ ਹੈ ਨਾ। ਜੇ ਟਿਕਟ ਮਿਲ ਵੀ ਜਾਂਦੀ ਤਾਂ ਲੋਕਾਂ ਨੇ ਨਹੀਂ ਉਹ ਹਾਂ ਸਫਾਇਆ ਕਰ ਦੇਣਾ ਸੀ। ਪਰ ਕਿਤੇ ਨਾ ਕਿਤੇ ਹੁਣ ਆਪਾਂ ਗੱਲ ਕਰਦੇ ਹਾਂ ਅੰਮ੍ਰਿਤਪਾਲ ਦੀ, ਕਿਉਂਕਿ Punjab ਦੇ ਵਿੱਚੋਂ ਜੇਕਰ ਕੋਈ ਸੀਟ ਦੀ ਅੱਜ ਦੇ ਸਮੇਂ 'ਤੇ ਗੱਲ ਹੋ ਰਹੀ ਆ ਤਾਂ ਉਹ ਖਡੂਰ ਸਾਹਿਬ ਦੀ ਆ। ਹਰੇਕ ਸੋਸ਼ਲ ਮੀਡੀਆ ਦੇ ਪੇਜ 'ਤੇ ਹਰੇਕ ਪਾਸੇ ਸਿਰਫ ਇੱਕੋ ਗੱਲ ਹੋ ਰਹੀ ਹੈ ਖਡੂਰ ਸਾਹਿਬ ਤੋਂ, ਕਹਿੰਦੇ ਅੰਮ੍ਰਿਤਪਾਲ ਸਿੰਘ ਤਾਂ ਜੇਲ੍ਹ ਦੇ ਵਿੱਚ MP ਬਣਿਆ ਹੋਇਆ, ਹੈ ਨਾ, ਸਾਰੇ ਪਾਸੇ ਇਹ ਗੱਲ ਹੋ ਰਹੀ ਹੈ। ਬੀਬੀ ਖਾਲੜਾ, ਪਰਮਜੀਤ ਖਾਲੜਾ ਹੁਣ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਹਰ ਰੋਜ਼ ਪ੍ਰਚਾਰ ਕਰ ਰਿਹਾ। ਸਿਮਰਜੀਤ ਸਿੰਘ ਮਾਨ ਹੋ ਗਿਆ, ਲੱਖਾ ਸਿਧਾਣਾ, ਅੰਮ੍ਰਿਤਪਾਲ ਦੀ ਮਾਤਾ ਨੇ ਕੱਲ੍ਹ ਲੱਖਾ ਸਿਧਾਣਾ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ, ਉਹਦੇ ਨਾਮਜ਼ਦਗੀ ਪੱਤਰ ਭਰਾਏ ਨੇ। ਪਰ ਕਿਤੇ ਚੰਗੀ ਗੱਲ ਆ, ਜਿਹੜੇ ਬੰਦੇ ਹੁਣ Punjab ਦੇ ਪੰਥਕ ਮੁੱਦੇ, Punjab ਦੇ ਜਿਹੜੇ ਸਾਰੇ ਮੁੱਦੇ ਨੇ ਜਿਹੜੇ ਉਹਨਾਂ ਨੂੰ ਚੱਕਦੇ ਨੇ, ਉਹਨਾਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ, ਕਿਉਂਕਿ ਰਾਜਨੀਤਿਕ ਪਾਰਟੀਆਂ ਆਪਾਂ ਦੇਖਿਆ ਜਾਂਦਾ ਨਾ, ਲੋਕਾਂ ਦਾ ਫਾਇਦਾ ਨਹੀਂ, ਆਪਣਾ ਫਾਇਦਾ ਦੇਖਦੀਆਂ ਨੇ।
ਤੇ ਇੱਕ ਲਖਵੀਰ ਸਿੰਘ, ਅੰਮ੍ਰਿਤਪਾਲ ਦੇ ਨਾਲ ਇਹ ਬੜਾ ਸਵਾਲ ਜੁੜਿਆ ਹੋਇਆ ਕਿ ਅੰਮ੍ਰਿਤਪਾਲ ਚੋਲਾ ਪਾਉਂਦਾ, ਕਿਰਪਾਨ ਪਾਈ ਹੋਈ ਆ, ਸਹੁੰ ਸੰਵਿਧਾਨ ਦੀ ਨਹੀਂ ਚੱਕਦਾ, ਪਰ ਜਦੋਂ ਹਿੰਦੁਸਤਾਨ ਦੀ ਪਾਰਲੀਮੈਂਟ ਨਵੀਂ ਬਣੀ ਆ, ਉੱਥੇ ਹੋਮਨ ਕੀਤੇ ਗਏ, ਹੋਮਨ ਕੁੰਡ ਬਣਾਏ ਗਏ, ਹਿੰਦੂ ਧਰਮ ਦਾ ਪ੍ਰਚਾਰ ਕੀਤਾ ਗਿਆ, ਹਨਾ। ਤੇ ਗੱਲ ਕਰਦੇ ਆ ਯੋਗੀ ਆਦਿੱਤਿਆਨਾਥ ਦੀ, ਉਹ ਚੋਲਾ ਪਾ ਕੇ ਰੱਖਦਾ, ਇੱਕ ਸੀਐਮ ਆ ਯੂਪੀ ਦਾ, ਬਹੁਤ ਵੱਡਾ ਚਿਹਰਾ ਵੀ ਆ। ਤੇ ਇੱਥੇ ਜੇ ਸੰਵਿਧਾਨ ਦੀ ਗੱਲ ਕੀਤੀ ਜਾਵੇ ਤਾਂ ਸੰਵਿਧਾਨ ਉਹਨਾਂ ਦਾ ਵੀ ਓਨਾ ਹੀ ਆ, ਸੰਵਿਧਾਨ ਹਿੰਦੁਸਤਾਨ ਦੇ ਵਿੱਚ ਜੇ Punjab ਦਾ ਤਾਂ ਉਹ ਵੀ ਓਨਾ ਹੀ ਆ। ਜੇ ਅੰਮ੍ਰਿਤਪਾਲ ਇੱਕ ਐਮਪੀ ਬਣਦਾ ਜਾਂ ਸੀਐਮ ਦੀ ਚੋਣ ਲੜਦਾ, ਇਹ ਮੈਂ ਲੋਕਾਂ ਦੇ ਸਵਾਲਾਂ ਦੇ ਜਵਾਬ ਤਾਂ ਦੇਣੇ ਚਾਹੇ ਨੇ ਅੱਜ, ਕਿਉਂਕਿ ਕੱਲ੍ਹ ਦਾ ਮੈਂ ਇਹ ਚੀਜ਼ ਦੀ ਪੜ੍ਹਾਈ ਵੀ ਕੀਤੀ ਹਨਾ, ਚਰਚਾਵਾਂ ਕੀਤੀਆਂ। ਜਦੋਂ ਯੋਗੀ ਬਣਿਆ, ਯੋਗੀ ਨੇ ਆਰਤੀਆਂ ਉਤਾਰੀਆਂ ਮੰਦਰਾਂ ਦੇ ਵਿੱਚ ਔਰ ਵਿਧਾਨ ਸਭਾ ਦੇ ਵਿੱਚ ਹੋਮਨ ਕਰਵਾਏ। ਔਰ ਸਾਡੇ ਤਾਂ ਚਲੋ ਇਹ ਚੀਜ਼ ਹੈ ਨਹੀਂ, ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਪਾਸੇ ਫੋਟੋ ਲਾਈ ਹੋਈ ਹੈ ਵਿਧਾਨ ਸਭਾ 'ਚ, ਇੱਕ ਪਾਸੇ ਡਾਕਟਰ BR Ambedkar ਦੀ। ਹੁਣ ਲੋਕ ਕਹਿੰਦੇ ਨੇ ਕਿ ਉਹ ਸੰਵਿਧਾਨ ਨੂੰ ਨਹੀਂ ਮੰਨਦਾ। ਇੱਕ ਇੰਟਰਵਿਊ ਅਜਨਾਲੇ ਦੀ ਥਾਣੇ ਦੀ ਜਦੋਂ ਕਿਸੇ ਪੱਤਰਕਾਰ ਨੇ ਕਰੀ, ਉਹ ਕਹਿੰਦਾ ਵੀ ਸੰਵਿਧਾਨ ਨੂੰ ਉਦੋਂ ਮੰਨ ਲੈਣਾ ਚਾਹੀਦਾ ਜਦੋਂ ਸੰਵਿਧਾਨ ਦੇ ਹੱਕ ਸਾਡੇ ਲਈ ਜ਼ਰੂਰੀ ਹੋਣ। ਮੈਂ ਅੰਮ੍ਰਿਤਪਾਲ ਦੇ ਹੱਕ 'ਚ ਇਸੇ ਲਈ ਹਾਂ ਕਿਉਂਕਿ ਕਿਤੇ ਨਾ ਕਿਤੇ ਜੇ Punjab ਦਾ ਕੋਈ ਨੌਜਵਾਨ Punjab ਦੀ ਗੱਲ ਕਰਦਾ, Punjab ਦੇ ਹੱਕਾਂ ਦੀ ਗੱਲ ਕਰਦਾ, ਤਾਂ ਬਿਲਕੁਲ ਉਹਦਾ ਸਾਥ ਦੇਣਾ ਬਣਦਾ ਵੀ ਆ। ਤੇ ਦੇਖੋ, ਜੇ ਯੋਗੀ ਆਦਿੱਤਿਆਨਾਥ ਚੋਲਾ ਪਾ ਕੇ 5 ਸਾਲ ਇੱਕ ਸੀਐਮ ਬਣ ਸਕਦਾ ਤਾਂ Punjab ਦਾ ਗੁਰਸਿੱਖ ਪਾਰਲੀਮੈਂਟ ਵਿੱਚ ਕਿਉਂ ਨਹੀਂ ਜਾ ਸਕਦਾ, ਹਨਾ? ਇਹ ਵੀ ਇੱਕ ਵੱਡਾ ਸਵਾਲ ਆ। ਤੇ ਦੂਜੀ ਗੱਲ ਕਰਦੇ ਹਾਂ ਹੁਣ, ਲੋਕ ਸਿਮਰਜੀਤ ਸਿੰਘ ਮਾਨ ਦਾ ਵੀ ਬੜਾ ਵਿਰੋਧ ਕਰ ਰਹੇ ਸੀ ਕਿ ਜੀ ਉਹ ਕਿਰਪਾਨ ਪਾ ਕੇ ਜਾ ਨਹੀਂ ਸਕਦਾ, ਹਨਾ, ਕਿਰਪਾਨ ਪਾ ਕੇ, ਜੇ ਕਿਰਪਾਨ ਪਾਰਲੀਮੈਂਟ ਵਿੱਚ ਜਾ ਨਹੀਂ ਸਕਦੀ ਤਾਂ ਯੋਗੀ ਆਦਿੱਤਿਆਨਾਥ ਸਿੰਘ ਦਾ ਚੋਲਾ ਕਿਵੇਂ ਜਾ ਸਕਦਾ? ਉਹ ਵੀ ਜਿਹੜਾ ਸਾਧਾਂ ਵਾਲਾ ਚੋਲਾ। ਚੋਲੇ ਦੀ ਗੱਲ ਤਾਂ ਨਿਸ਼ਾਨ, ਜੇ ਸਾਡੇ ਕੋਲ ਸ਼ਸਤਰ ਆ, ਨਿਸ਼ਾਨ ਆ, ਤੇ ਡਿਬੇਟ ਬਣਦੀ ਹੈ, ਕਿਉਂਕਿ ਉੱਥੇ ਤੁਸੀਂ ਧਰਮ ਦੀ ਗੱਲ ਕਰਕੇ ਉਹ ਜਾ ਰਿਹਾ ਤਾਂ ਇੱਥੇ ਸਾਡੇ ਨੌਜਵਾਨ ਜਾਂ ਸਿੱਖ ਧਰਮ ਦੇ ਇਹਨਾਂ ਨੂੰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
ਤਨ ਪਿੱਛੇ ਜੇ ਸਿਮਰਜੀਤ ਸਿੰਘ ਮਾਨ ਗਏ ਸੀ ਪਾਰਲੀਮੈਂਟ ਦੇ ਵਿੱਚ ਕਿਰਪਾਨ ਲੈ ਕੇ, ਉਹਨਾਂ ਜਿੱਦ ਕੀਤੀ ਸੀ ਕਿ ਮੈਂ ਕਿਰਪਾਨ ਲੈ ਕੇ ਹੀ ਅੰਦਰ ਐਂਟਰ ਕਰਾਂਗਾ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਅੰਦਰ ਜਾਣ ਦੀ ਆਗਿਆ ਨਹੀਂ ਮਿਲੀ ਸੀ, ਹੈ ਨਾ। ਤਾਂ ਇੱਕ ਚੀਜ਼ ਮੈਂ ਦੱਸਦਾ ਹੋਰ, ਅਤੇ ਕਿਤੇ ਨਾ ਕਿਤੇ ਕਿਰਪਾਨ ਚਲੋ ਆਪਣਾ ਸ਼ਸਤਰ ਆ, ਧਰਮ ਹੈ ਨਾ, ਆਪਣੇ ਗੁਰੂਆਂ ਦਾ ਮੇਨ ਸ਼ਸਤਰ ਸੀ ਕਿਰਪਾਨ, ਪਰ ਕਿਤੇ ਨਾ ਕਿਤੇ ਆਪਾਂ ਨੂੰ ਚਾਹੁੰਦੇ ਨਾ ਜਦੋਂ ਆਪਾਂ ਕਿਤੇ ਪਾਰਲੀਮੈਂਟ ਦੇ ਵਿੱਚ, ਕਿਉਂਕਿ ਉੱਥੇ ਸਾਰੇ ਹੀ ਨੁਮਾਇੰਦੇ ਹੁੰਦੇ ਨੇ ਨਾ ਚੁਣੇ ਹੋਏ, ਉਹ ਬੈਠੇ ਹੁੰਦੇ ਨੇ, ਕਿਤੇ ਨਾ ਚਲੋ ਭਾਰਤੀ ਸੰਵਿਧਾਨ ਦੇ ਅਨੁਸਾਰ ਆਪਾਂ ਤਾਂ ਨਾ ਕਿ ਵੀ ਆਪਣੀ ਸ਼੍ਰੀ ਸਾਹਿਬ ਹੁੰਦੀ ਹੈ ਨਾ, ਆਪਾਂ ਉਹ ਲਿਆ, ਉਹ ਤਾਂ ਪਹਿਲਾਂ ਕਿਤੇ ਨਾ ਉਹ ਲਿਆ ਕੇ ਆਪਾਂ ਜਾ ਸਕਦੇ ਹਾਂ। ਕਈ ਵਾਰ ਆਪਾਂ ਨੂੰ ਪਹਿਲਾਂ ਜ਼ਿਆਦਾ ਏਅਰਪੋਰਟ 'ਤੇ ਰੋਕਣ ਲੱਗ ਗਏ ਸੀ, ਸ਼੍ਰੀ ਸਾਹਿਬ ਦੀ ਮਨਾਹੀ ਹੋ ਗਈ ਸੀ, ਪਰ ਕਿਤੇ ਨਾ ਕਿਤੇ ਉਹ ਪਰਮਿਸ਼ਨ ਹੁਣ ਮਿਲ ਗਈ, ਕਿਉਂਕਿ ਇਹਦਾ ਵੀ ਚਲੋ ਵੀ ਇਹਨਾਂ ਨੇ ਕਹਿਣਾ ਵੀ ਤੁਸੀਂ ਪਾਓ ਸ਼੍ਰੀ ਸਾਹਿਬ, ਹੈ ਨਾ, ਸ਼੍ਰੀ ਸਾਹਿਬ ਪਾ ਕੇ ਪਾਓ, ਪਾ ਕੇ ਜਾਓ, ਪਰ ਕਿਤੇ ਨਾ ਕਿਤੇ ਇਹਦਾ ਉਹਨਾਂ ਨੇ ਕਾਰ ਥੋੜ੍ਹਾ ਜਿਹਾ ਹੁੰਦਾ ਨਾ, ਕਿਰਪਾਨ ਨੂੰ ਪਤਾ ਹੀ ਨਹੀਂ ਉੱਥੇ ਐਂਟਰੀ ਨਹੀਂ। ਕਿਰਪਾਨ ਵੀ ਸ਼੍ਰੀ ਸਾਹਿਬ ਹੀ ਹੁੰਦੀ ਹੈ, ਕਈ ਬੰਦੇ ਉਹਨੂੰ ਕਿਰਪਾਨ ਦੇ ਰੂਪ 'ਚ ਪਾ ਲੈਂਦੇ ਨੇ, ਕਈ ਸ਼੍ਰੀ ਸਾਹਿਬ ਦੇ ਰੂਪ 'ਚ ਪਾ ਲੈਂਦੇ ਆ, ਸਹੀ ਨਹੀਂ? ਅਤੇ ਕਿਤੇ ਨਾ ਕਿਤੇ ਤਾਂ ਇਹ ਚੀਜ਼ ਚਲੋ ਸਹੀ ਵੀ ਹੋ ਸਕਦੀ ਆ ਵੀ ਚਲੋ ਕਿਰਪਾਨ ਪਾ ਕੇ ਜੇ ਐਂਟਰੀ ਨਹੀਂ ਅੰਦਰ ਜਾਣ 'ਤੇ ਕਿਤੇ ਨਾ ਕਿਤੇ ਚਲੋ ਸੰਵਿਧਾਨ ਦੇ ਅਨੁਸਾਰ ਸਹੀ ਹੋ ਸਕਦਾ, ਪਰ ਜੇਕਰ ਸ਼੍ਰੀ ਸਾਹਿਬ ਪਾ ਕੇ ਅੰਦਰ ਜਾਣ ਤੋਂ ਰੋਕਣ, ਫਿਰ ਇਹਦਾ ਤਾਂ ਫਿਰ ਸਵਾਲ ਵੱਡਾ ਜਿਹੜਾ ਇਹ ਬਣਦਾ ਕਿਤੇ ਨਾ ਕਿਤੇ, ਫਿਰ ਹੋ ਸਕਦਾ ਵੀ ਸਿੱਖਾਂ ਦੇ ਨਾਲ ਇਹ ਧੱਕਾ ਕੀਤਾ ਜਾਂਦਾ।
ਤੇ ਇੱਕ ਗੱਲ ਹੁਣ ਆਖਰੀ ਮੇਰੀ ਇਹ ਆ ਗਈ ਕਿ ਸਰਬਜੀਤ ਸਿੰਘ ਮਲੋਆ ਜਿਹੜੇ ਫਰੀਦਕੋਟ 'ਚ ਨੇ, ਉਹਨਾਂ ਦੇ ਹੱਕ ਦੇ ਵਿੱਚ ਸ਼ਾਇਦ ਕੋਈ ਇੰਟਰਵਿਊ ਵੀ ਨਹੀਂ ਹੋਈ ਹੋਣੀ ਵੱਡੇ ਚੈਨਲ ਅਦਾਕਾਰ, ਵੱਡੇ ਜਿਹੜੇ ਟੀਵੀ ਚੈਨਲ ਨੇ ਜਾਂ ਵੱਡੇ ਚੈਨਲ ਨੇ, ਹੈ ਨਾ। ਸਰਬਜੀਤ ਸਿੰਘ ਮਲੋਆ ਉਹ ਨੇ ਫਰੀਦਕੋਟ ਦੇ ਵਿੱਚ ਜਿਹੜੇ ਆਜ਼ਾਦ ਉਮੀਦਵਾਰ ਖੜ੍ਹੇ ਨੇ, ਉਹ ਸਰਦਾਰ ਬੇਅੰਤ ਸਿੰਘ ਦੇ ਸੁਪੁੱਤਰ ਨੇ, ਜਿਨ੍ਹਾਂ ਨੇ ਮੁੱਖ ਮੰਤਰੀ ਦਾ ਕਤਲ ਕੀਤਾ ਸੀ, ਕਤਲ ਵੀ ਕਹਿ ਸਕਦੇ ਆ ਜਾਂ ਸੋਧਾ ਲਾਇਆ ਸੀ, ਹੈ ਨਾ। ਅਤੇ ਕਾਫੀ ਜਿਹੜਾ 84 ਵੇਲੇ ਉਹਦੇ ਪਿਤਾ ਨੇ ਜਿਹੜਾ ਤਸੀਹੇ ਝੱਲੇ, ਉਹਨਾਂ ਦਾ ਕਿਤੇ ਵੀ ਜ਼ਿਕਰ ਨਹੀਂ ਕੀਤਾ ਜਾ ਰਿਹਾ। ਅਤੇ ਸਿੱਖ ਪੰਥੀ ਨੇ ਜਿਹੜੇ ਆਪਣੇ ਆਪ ਨੂੰ ਸਿੱਖ ਕਹਿ ਰਹੇ ਨੇ, ਉਹ ਵੀ ਉਹਨਾਂ ਦਾ ਜ਼ਿਕਰ ਨਹੀਂ ਕਰਦੇ। ਅਤੇ ਇੱਥੇ ਜਿਹੜੇ ਬਾਬਾ ਰਾਜਾ ਰਾਜ ਸਿੰਘ ਨੇ, ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਉੱਥੇ ਸਿਮਰਨਜੀਤ ਸਿੰਘ ਮਾਨ ਨੂੰ ਸੀਟ ਛੱਡਣੀ ਚਾਹੀਦੀ ਹੈ। ਸਿਮਰਨਜੀਤ ਮਾਨ ਦੇ ਜਿਹੜਾ ਬਲੇਰ ਸਿੰਘ ਆ ਜਾਂ ਕੀ ਨਾਮ ਆ ਜਿਨ੍ਹਾਂ ਨੇ ਸੀਟ ਛੱਡੀ ਖਡੂਰ ਸਾਹਿਬ ਵਾਲੀ, ਤਾਂ ਹੁਣ ਕੁਝ ਸਿੱਖ ਜਥੇਬੰਦੀ ਕਹਿ ਰਹੇ ਵੀ ਉਹ ਵੀ ਸੀਟ ਛੱਡੀ ਜਾਵੇ, ਪਰ ਉੱਥੇ ਪੰਥਕ ਪਾਰਟੀ ਅਕਾਲੀ ਦਲ ਆਪਣੇ ਆਪ ਨੂੰ ਸਭ ਤੋਂ ਵੱਡੀ ਪੰਥਕ ਪਾਰਟੀ ਕਹਿੰਦੇ, ਪਰ ਪੰਥਕ ਪਾਰਟੀ ਤਾਂ ਕਿਤੇ ਪੈਰ ਛੱਡਦੀ ਨਜ਼ਰ ਨਹੀਂ ਆ ਰਹੀ।
ਤਾਂ ਅਕਾਲੀ ਦਲ ਦਾ ਜੇਕਰ ਪੰਥਕ ਪਾਰਟੀ, ਚਲੋ ਅਕਾਲੀ ਦਲ ਹੈਗੀ ਆ, ਇਹ 'ਚ ਕੋਈ ਸ਼ੱਕ ਨਹੀਂ, ਅਕਾਲੀ ਦਲ ਪੰਥਕ ਪਾਰਟੀ ਆ, ਪਰ ਕਿਤੇ ਨਾ ਕਿਤੇ ਹੁਣ ਪੰਥ ਦੇ ਹੀ ਬੰਦੇ ਅਕਾਲੀ ਦਲ ਦਾ ਵਿਰੋਧ ਕਰ ਰਹੇ ਨੇ। ਪਹਿਲਾਂ ਤਾਂ ਤੈਨੂੰ ਪਤਾ ਅਕਾਲੀ ਦਲ ਦੀ ਪਾਰਟੀ ਵਿੱਚ ਬੜੀ ਬਗਾਵਤ ਸੀਗੀ, ਇਹਨਾਂ ਦੇ ਆਪਣੇ ਲੀਡਰ ਹੀ ਵੱਡੇ ਵੱਡੇ ਇਲਜ਼ਾਮ ਲਾ ਕੇ ਵਾਪਸ ਜੱਫੀਆਂ ਪਾ ਗਏ, ਲਾਏ ਕਿ ਨਹੀਂ?
ਜੀ। ਹੂੰ
ਜੇਕਰ ਗੱਲ ਕੀਤੀ ਬੀਬੀ ਜਗੀਰ ਕੌਰ ਦੀ ਕੀਤੀ ਜਾਵੇ, ਸੁਖਦੇਵ ਸਿੰਘ ਢੀਂਡਸਾ ਕੀਤੀ ਜਾਵੇ, ਇਹਨਾਂ ਨੇ ਕਿੱਡੇ ਕਿੱਡੇ ਇਲਜ਼ਾਮ ਲਗਾਏ ਨੇ ਅਤੇ ਬਾਅਦ ਦੇ ਵਿੱਚ ਉਹੀ ਕਹਿੰਦੇ ਭੁੱਲਾਂ ਗਲਤੀਆਂ ਹੋ ਗਈਆਂ ਅਤੇ ਅੱਜ ਇਕੱਠੇ ਹੋ ਗਏ ਨੇ।
ਹੂੰ
ਪਰ ਕਿਤੇ ਨਾ ਕਿਤੇ ਲਗਾਤਾਰ ਬੇਅਦਬੀ ਦਾ ਮੁੱਦਾ ਚਲੋ ਸਰਕਾਰ ਦੇ ਸਮੇਂ ਹੋਇਆ, ਬੇਸ਼ੱਕ ਚਲੋ ਇਹਦੇ ਲਈ ਜ਼ਿੰਮੇਵਾਰ ਨਹੀਂ ਹੈਗੇ, ਪਰ ਕਿਤੇ ਨਾ ਕਿਤੇ ਜਦੋਂ ਸਰਕਾਰ ਦੇ ਸਮੇਂ ਇਹੋ ਜਿਹਾ ਕੁਝ ਹੋ ਜਾਣਾ ਤਾਂ ਉਹਦੇ ਲਈ ਤਾਂ ਮੁੱਖ ਮੰਤਰੀ ਹੈ ਨਾ ਜ਼ਿੰਮੇਵਾਰ ਬਣਦਾ ਹੀ ਹੈ ਕਿਤੇ ਨਾ ਕਿਤੇ, ਕਿਉਂਕਿ ਸਾਰਾ ਸਿਰ ਉਹਦੇ ਸਿਰ 'ਤੇ ਜਾਂਦਾ, ਉਹਦਾ ਖਮਿਆਜਾ ਉਹਨੂੰ ਭੁਗਤਣਾ ਪੈ ਰਿਹਾ।
ਹੂੰ
ਲਗਾਤਾਰ ਸਿੱਖ ਜਥੇਬੰਦੀਆਂ ਵਿਰੋਧ ਕਰ ਰਹੀਆਂ। ਦੂਜਾ ਰਾਮ ਰਹੀਮ ਵਾਲਾ ਹੋ ਗਿਆ, ਉਹਦੀ ਮਾਫੀ ਦਾ ਹੋ ਗਿਆ ਰਾਮ ਰਹੀਮ ਦੇ ਦਾ, ਅਤੇ ਉਹਨੂੰ ਲੈ ਕੇ ਲਗਾਤਾਰ ਬਾਦਲ ਸਰਕਾਰ ਘਿਰਦੇ ਜਾ ਰਹੇ ਨੇ। ਪਰ ਹੁਣ ਸਭ ਤੋਂ ਵੱਡੀ ਗੱਲ ਇਹ ਸੀ ਕਿ ਜਦੋਂ ਪਤਾ ਲੱਗ ਗਿਆ ਵੀ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਆ, ਜੇਕਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਉੱਥੋਂ ਉਤਾਰਿਆ ਗਿਆ ਮੈਦਾਨ ਦੇ ਵਿੱਚ, ਜੇਕਰ ਉਹ ਸੀਟ ਛੱਡ ਦਿੱਤੀ ਜਾਂਦੀ, ਮੈਨੂੰ ਲੱਗਦਾ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਤਾਂ ਬਹੁਤ ਫਾਇਦਾ ਹੋਣਾ ਸੀਗਾ।
ਪੂਰੇ Punjab 'ਚ ਬਹੁਤ ਵੱਡਾ ਫਾਇਦਾ, ਦਿੱਲੀ ਤੱਕ ਫਾਇਦਾ ਹੋਣਾ ਸੀ, ਕਿਉਂਕਿ ਦਿੱਲੀ 'ਚ ਵੀ ਇਹਨਾਂ ਦੇ ਐਮਪੀ ਖੜੇ ਨੇ।
ਪੂਰੇ Punjab 'ਚ ਫਾਇਦਾ ਹੋਣਾ, ਪੂਰੇ Punjab 'ਚ ਫਾਇਦਾ ਹੋਣਾ ਸੀਗਾ। ਤਾਂ ਕਿਤੇ ਨਾ ਕਿਤੇ ਹੁਣ ਉਹੀ ਚੀਜ਼ ਦਾ ਨੁਕਸਾਨ ਹੋ ਰਿਹਾ। ਬੇਸ਼ੱਕ ਦੇਖਿਆ ਜਾਵੇ ਚਾਹੇ ਅੰਮ੍ਰਿਤਪਾਲ ਨੌਜਵਾਨ ਮੁੰਡਾ, ਪਰ ਕਿਤੇ ਨਾ ਕਿਤੇ ਉਹਨੂੰ ਚਾਹੁਣ ਵਾਲੇ, ਉਹਦੇ ਨਾਲ ਹਮਦਰਦੀ ਰੱਖਣ ਵਾਲੇ Punjab ਦੀਆਂ ਕਈ ਜਥੇਬੰਦੀਆਂ ਨੇ, ਚਾਹੇ ਸਿੱਖ ਜਥੇਬੰਦੀਆਂ ਚਾਹੇ ਕਿਸਾਨ ਜਥੇਬੰਦੀਆਂ, ਕਈ ਇਹੋ ਜਿਹੀਆਂ ਜਥੇਬੰਦੀਆਂ ਜਿਹੜੀਆਂ ਅੰਮ੍ਰਿਤਪਾਲ ਦੇ ਨਾਲ ਨੇ, ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਸਟੈਂਡ ਲੈ ਰਹੇ ਨੇ, ਕਿਉਂਕਿ ਬੀਬੀ ਖਾਲੜਾ ਹੁਣ ਅਤੇ ਖਡੂਰ ਸਾਹਿਬ ਤੋਂ ਚੋਣ ਲੜੀ ਫਿਰ ਉਹਨਾਂ ਨੇ, ਬਾਦਲ ਨੇ ਵੱਲੋਂ ਲੜੀ ਸੀ, ਅੱਜ ਅੰਮ੍ਰਿਤਪਾਲ ਦੀ ਸਪੋਰਟ ਕਰ ਰਹੀ ਆ, ਅਗਰ ਪੰਥ ਦੇ ਨਾਲ ਖੜ੍ਹੀ ਹੈ, ਕਹਿੰਦੀ ਮੈਂ ਪੰਥਕ ਮਸਲੇ ਚੱਕਣੇ ਆ ਅਤੇ ਅੰਮ੍ਰਿਤਪਾਲ ਪੰਥ ਦੀ ਗੱਲ ਕਰਦਾ ਸੀ, ਉਹਨੂੰ ਸਪੋਰਟ ਕਰਾਂਗੇ, ਸਾਡਾ ਪੁੱਤ MP ਬਣ ਕੇ ਜੇਲ੍ਹ 'ਚੋਂ ਬਾਹਰ ਆਊਗਾ।
ਹੂੰ ਹੂੰ ਵਲਟੋਹਾ ਬਹੁਤ ਕੁਝ ਬੋਲ ਰਹੇ।
ਹਾਂ, ਵਲਟੋਹਾ ਤਾਂ ਫਿਰ ਉਹੀ ਚੱਕਰ ਆ। ਹੁਣ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੇ ਕਿਹਾ ਮੇਰੇ ਪੁੱਤ ਨੇ ਆਹ ਕੀਤਾ, ਮੇਰੇ ਪੁੱਤ ਨੇ ਆਹ ਕੀਤਾ, ਲੋਕਾਂ ਨੂੰ ਪਤਾ ਹੈ।
ਕੱਲ੍ਹ ਲਾਲਜੀਤ ਭੁੱਲਰ ਵੀ ਕੁਝ ਬੋਲ ਰਹੇ ਸੀਗੇ ਕਿਸੇ ਨਿੱਜੀ ਚੈਨਲ ਨੂੰ।
ਹਾਂ, ਲਾਲਜੀਤ ਭੁੱਲਰ ਵੀ ਹੈ ਨਾ, ਇਹ ਵੀ ਕਹਿੰਦੇ ਅੰਮ੍ਰਿਤਪਾਲ ਦਾ ਇੱਥੇ ਕੋਈ ਕਿਤੇ ਵੀ ਕੋਈ ਮੁਕਾਬਲਾ ਨਹੀਂ, ਕੋਈ ਉੱਥੇ ਉਹਦਾ ਕੇਟਰ ਨਹੀਂ ਗਾ।
ਹੂੰ
ਸਾਫ਼ ਤੌਰ 'ਤੇ ਅਸੀਂ ਲੋਕ ਭਗਵੰਤ ਮਾਨ ਨੂੰ ਪਿਆਰ ਕਰਦੇ ਆ, ਕਿਤੇ ਨਾ ਕਿਤੇ ਵੀ ਉੱਥੋਂ ਮੇਰੀ ਜਿੱਤ ਜਿਹੜੀ ਪੱਕੀ ਆ, ਲਾਲਜੀਤ ਭੁੱਲਰ ਨੇ ਕਿਹਾ ਸੀਗਾ। ਪਰ ਕਿਤੇ ਨਾ ਕਿਤੇ ਲੱਗਦਾ ਵੀ ਤਾਂ ਉੱਥੇ ਜਿਹੜਾ ਮੁਕਾਬਲਾ ਪੂਰਾ ਫਸਮਾ ਹੈ ਅਤੇ ਅੰਮ੍ਰਿਤਪਾਲ ਦੇ ਚਾਂਸ ਲੱਗਦੇ ਨੇ ਵੀ ਕਿਤੇ ਨਾ ਕਿਤੇ ਅੰਮ੍ਰਿਤਪਾਲ ਸੀਟ ਲੈ ਸਕਦਾ। ਪਰ ਬਾਕੀ ਤਾਂ ਹੁਣ ਲੋਕਾਂ ਦਾ ਫਤਵਾ ਕਿਹਨੂੰ ਦਿੰਦੇ ਆ, ਕਿਹਨੂੰ ਨਹੀਂ ਦਿੰਦੇ ਆ। ਪਰ ਕਿਤੇ ਨਾ ਕਿਤੇ ਜਿਹੜੀ ਗੱਲ ਕੀਤੀ ਆਪਾਂ ਅਕਾਲੀ ਦਲ ਸਰਕਾਰ ਦੀ, ਜੇਕਰ ਬਾਦਲ ਸਰਕਾਰ, ਬਾਦਲ ਵੱਲੋਂ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਵੱਲੋਂ ਖਡੂਰ ਸਾਹਿਬ ਤੋਂ ਆਪਣਾ ਉਮੀਦਵਾਰ ਵਾਪਸ ਲੈ ਆਉਂਦਾ ਤਾਂ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਬੜਾ ਫਾਇਦਾ ਹੋ ਸਕਦਾ ਸੀ।
ਬਿਲਕੁਲ, ਧੰਨਵਾਦ ਲਖਵੀਰ ਸਿੰਘ। ਪਰ ਇੱਕ ਗੱਲ ਇਹ ਬਣਦੀ ਆ ਕਿ ਜਿਹੜੇ Punjab ਦਾ ਚੋਣ ਮੈਦਾਨ ਆ ਉਹ ਇੰਨਾ ਭਖ ਚੁੱਕੇ ਆ ਕਿ ਸਾਰੇ ਵੱਡੇ ਵੱਡੇ ਲੀਡਰ ਦਿੱਲੀ ਤੋਂ ਆ ਕੇ ਪ੍ਰਚਾਰ ਕਰ ਰਹੇ ਨੇ, ਪਰ ਆਜ਼ਾਦ ਉਮੀਦਵਾਰਾਂ ਦੇ ਨਾਲ ਧੱਕਾ ਹੋ ਰਿਹਾ। ਜਾਂਦਿਆਂ ਦੀ ਗੱਲ ਇਹ ਤਾਂ ਕੀ ਆ, ਕੱਲ੍ਹ ਇੱਕ ਨੌਜਵਾਨ ਫਾਜ਼ਿਲਕਾ ਦਾ ਉਹ ਫਰੀਦਕੋਟ ਸ਼ਾਇਦ ਖੜ੍ਹਾ ਏ, ਉਹ ਨਾਮਜ਼ਦਗੀ ਭਰਨ ਗਿਆ ਤਾਂ ਉਹਦੇ ਨਾਲ ਧੱਕਾ ਹੋਇਆ। ਪੁਲਿਸ ਵਾਲੇ ਉਸ ਨੂੰ ਅੰਦਰ ਜਾਣ ਨਹੀਂ ਦੇ ਰਹੇ ਸੀ ਕਿ ਤੂੰ ਅੰਦਰ ਨਹੀਂ ਜਾ ਸਕਦਾ, ਦੋ ਬੰਦੇ ਜਾ ਸਕਦੇ ਨੇ, ਤਿੰਨ ਬੰਦੇ ਜਾ ਸਕਦੇ ਨੇ। ਤਾਂ ਮੈਂ ਟੀਟੂ ਬਾਣੀ ਦੀ ਗੱਲ ਕਰਦਾ ਲੁਧਿਆਣੇ ਤੋਂ, ਉਹਦੇ ਨਾਲ ਕਾਫੀ ਬਦਸਲੂਕੀ ਹੋਈ। ਆਜ਼ਾਦ ਉਮੀਦਵਾਰ ਵੀ ਉਨਾ ਹੀ ਹੱਕਦਾਰ ਹੈ ਜਿੰਨਾ ਹੱਕਦਾਰ ਵੱਡਾ ਲੀਡਰ ਹੈ, ਚਾਹੇ ਬਿੱਟੂ ਲਾ ਲਓ, ਚਾਹੇ ਕੁਲਦੀਪ ਧਾਲੀਵਾਲ ਲਾ ਲਓ। ਲੀਡਰਾਂ ਦੇ ਨਾਲ ਵੱਡੀਆਂ ਰੈਲੀਆਂ ਜਾਂਦੀਆਂ ਨੇ, ਵੱਡੇ ਲੋਕ ਅੰਦਰ ਤੱਕ ਜਾਂਦੇ ਨੇ, ਪਰ ਜਦੋਂ ਆਜ਼ਾਦ ਉਮੀਦਵਾਰ ਜਾ ਰਹੇ ਆ ਤਾਂ ਉਸ ਦੇ ਨਾਲ ਧੱਕਾ ਹੁੰਦਾ। ਯੂਪੀ ਦੇ ਘਟਨਾਕ੍ਰਮ ਆਈ ਤਾਂ ਉੱਥੇ ਇੱਕ ਜਾਤ ਨੂੰ ਸੰਬੋਧਨ ਕੀਤਾ ਗਿਆ, ਅਸੀਂ ਕਹਿ ਨਹੀਂ ਸਕਦੇ SC ST category ਦੀ ਉਹ ਜਾਤ ਆ, ਉਹਨੂੰ ਧੱਕੇ ਮਾਰ ਕੇ ਬਾਹਰ ਕੱਢਿਆ। ਕਾਫੀ ਚੀਜ਼ਾਂ ਚੋਣ ਕਮਿਸ਼ਨ ਨੂੰ ਦੇਖਣੀਆਂ ਚਾਹੀਦੀਆਂ ਨੇ ਔਰ ਨਾਲ ਦੀ ਨਾਲ ਇਹ ਵੀ ਸਵਾਲ ਖੜ੍ਹੇ ਉੱਠਦੇ ਨੇ ਕਿ ਆਜ਼ਾਦ ਉਮੀਦਵਾਰਾਂ ਦੇ ਨਾਲ ਇਹ ਧੱਕੇ ਕਿਉਂ ਹੋ ਰਹੇ। ਟਵਿੱਟਰ ਹੈਂਡਲ 'ਤੇ ਵੀ ਕਈ ਤਸਵੀਰਾਂ ਔਰ ਵੀਡੀਓ ਚੱਲਦੀਆਂ ਰਹਿੰਦੀਆਂ ਨੇ। ਹੁਣ ਗੱਲ ਕਰਦੇ ਹਾਂ Punjab ਦੇ ਚੋਣ ਪ੍ਰਚਾਰ ਦੀ। Punjab ਦਾ ਚੋਣ ਪ੍ਰਚਾਰ ਬਿਲਕੁਲ ਭਖ ਚੁੱਕੇ ਆ, 15 ਤਰੀਕ ਲਾਸਟ ਆ ਨਾਮਜ਼ਦਗੀ ਦੀ, ਤੇ ਉੱਥੇ ਹੀ ਗੱਲ ਕਰਦੇ ਹਾਂ ਫਰੀਦਕੋਟ ਸਭ ਤੋਂ ਜ਼ਿਆਦਾ ਉੱਥੇ ਚੋਣ ਪ੍ਰਚਾਰ ਗਾਇਕ ਕਰ ਰਹੇ ਨੇ, ਪਰ ਅੰਮ੍ਰਿਤਪਾਲ ਦੇ ਹੱਕ ਵਿੱਚ ਕੌਣ ਗਿਆ, ਕਿਹੜਾ ਗਾਇਕ ਗਿਆ, ਕਿਹੜਾ ਮੰਤਰੀ ਗਿਆ? ਤਾਂ ਫਿਰ ਸਵਾਲ ਇਹ ਬਣਦਾ ਕਿ ਸਿਮਰਨਜੀਤ ਸਿੰਘ ਮਾਨ ਤੋਂ ਬਿਨਾਂ ਕੋਈ ਵੀ MP, MLA ਜਾਂ ਫਿਰ ਅਕਾਲੀ ਦਲ ਜਾਂ ਕੋਈ ਹੋਰ ਵੀ ਪਾਰਟੀਆਂ ਦਾ ਕੋਈ ਨਹੀਂ ਗਿਆ। ਇਹ ਸਵਾਲ ਇਸ ਕਰਕੇ ਖੜ੍ਹਾ ਹੋ ਰਿਹਾ ਕਿ ਅੰਮ੍ਰਿਤਪਾਲ ਦੇ ਲਈ ਪੰਥਕ ਸੀਟ ਕਹਿ ਰਿਹਾ ਜਾਂਦਾ। ਹਾਂ, ਕੁਲਵੀਰ ਜੀਰਾ ਦਾ ਇੱਕ ਜ਼ਰੂਰ ਬਿਆਨ ਆਇਆ ਸੀ ਕਿ ਇਸ ਨੂੰ ਹੌਟ ਸੀਟ ਕਹਿੰਦੇ ਨੇ, ਜਿਹੜੀ ਖਡੂਰ ਸਾਹਿਬ ਸੀਟ ਆ ਇਹ ਹੌਟ ਸੀਟ ਨਹੀਂ, ਉਹ ਕਹਿੰਦੇ ਵੀ ਇਹ ਸੀਟ ਪੰਥਕ ਸੀਟ ਆ। ਚਲੋ ਕੁਲਵੀਰ ਜੀਰੇ ਦਾ ਬਿਆਨ ਬੜਾ ਸਤਿਕਾਰਯੋਗ ਵੀ ਆ, ਕਿਉਂਕਿ ਉੱਥੇ ਦੇ ਜਿਹੜੇ ਲੋਕਾਂ ਨੇ 84 ਵੇਲੇ 47 ਵੇਲੇ ਜੋ ਕੁਛ ਹੰਢਾਇਆ ਉਹ ਲੋਕ ਜਾਣਦੇ ਨੇ।
ਪਰ ਅਸਲ ਦੇ ਵਿੱਚ ਜਦੋਂ ਇੱਥੇ ਪ੍ਰਚਾਰ ਕੀਤਾ ਜਾਂਦਾ, ਚਾਹੇ ਐਮਐਲਏ ਦੇ ਨਾਲ ਵੱਡੇ ਮੰਤਰੀ ਆਉਂਦੇ ਨੇ, ਗਾਇਕ ਆਉਂਦੇ ਨੇ, ਸੰਗੀਤਕਾਰ ਆਉਂਦੇ ਨੇ, ਜਦੋਂ ਇਹ ਮੰਤਰੀ ਐਮਐਲਏ ਬਣ ਜਾਂਦੇ ਨੇ, ਉਹ ਤੋਂ ਬਾਅਦ ਪਿੰਡਾਂ ਦੇ ਲੋਕਾਂ ਵਿੱਚ ਕੋਈ ਨਹੀਂ ਜਾਂਦਾ, ਸ਼ਹਿਰਾਂ ਦੇ ਕੋਈ ਮਸਲੇ ਹੱਲ ਨਹੀਂ ਹੁੰਦੇ, ਇਹਨਾਂ ਦੇ ਜਵਾਬ ਕੋਈ ਨਹੀਂ ਦਿੰਦਾ। ਸੋ ਅਜਿਹਾ ਟੌਪਿਕ ਲੈ ਕੇ ਫੇਰ ਹਾਜ਼ਰ ਹੋਵਾਂਗੇ, ਕਿਉਂਕਿ ਗੱਲਾਂ ਜ਼ਿਆਦਾ ਲੰਬੀਆਂ ਹੋ ਜਾਣੀਆਂ ਨੇ। ਤੇ ਜਦੋਂ ਚੋਣ ਜਾਬਤਾ ਕੰਪਲੀਟ ਹੋ ਗਿਆ, ਨਾਮਜ਼ਦਗੀਆਂ 15 ਤਰੀਕ ਤੋਂ ਬਾਅਦ ਹੋ ਗਈਆਂ, 17 ਤਰੀਕ ਦੇ ਲਾਗੇ ਸਾਗੇ ਪਤਾ ਲੱਗ ਜਾਣਾ ਕਿਹਦੇ ਨਾਮਜ਼ਦਗੀ ਪੱਤਰ ਰੱਦ ਹੁੰਦੇ ਨੇ ਤੇ ਕਿਹਦੇ ਸਿਲੈਕਟ ਹੁੰਦੇ ਨੇ। ਸੋ ਉਹ ਵੀ ਤੁਹਾਡੇ ਨਾਲ ਅਸੀਂ ਗੱਲਬਾਤ ਸਾਂਝੀ ਕਰਾਂਗੇ। ਮੈਨੂੰ ਤੇ ਲਖਵੀਰ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।